ਉਹ ਬਾਈ ਆ ਜਾ ਪਿੱਛੇ।
ਬੀਤੇ ਦਿਨ ਰਾਜਪੁਰਾ ਦੇ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੇ ਵਿੱਚ ਜ਼ਿਮਨੀ ਚੋਣ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦੋ ਸੌ ਅਠਵੰਜਾ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਕੇ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੇ ਨਵੇਂ ਐਮਸੀ ਚੁਣੇ ਗਏ। ਇੱਥੇ ਦੱਸਣਯੋਗ ਗੱਲ ਇਹ ਆ ਕਿ ਰਾਜਪੁਰਾ ਦੇ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੇ ਵਿੱਚ ਜ਼ਿਮਨੀ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਤੋਂ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ, ਬੀਜੇਪੀ ਤੋਂ ਐਡਵੋਕੇਟ ਸ਼ੇਖਰ ਚੌਧਰੀ, ਕਾਂਗਰਸ ਪਾਰਟੀ ਤੋਂ ਗੁਰਦਰਸ਼ਨ ਸਿੰਘ ਅਤੇ ਅਕਾਲੀ ਦਲ ਤੋਂ ਜੋਗਿੰਦਰ ਸਿੰਘ ਮਠਾੜੂ ਆਪਣੀ ਕਿਸਮਤ ਅਜਮਾ ਰਹੇ ਸਨ। ਸਵੇਰੇ ਸੱਤ ਵਜੇ ਤੋਂ ਚੋਣਾਂ ਦੀ ਪ੍ਰਕਿਰਿਆ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ। ਚੋਣਾਂ ਦੌਰਾਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਸਨ, ਲੇਕਿਨ ਉਸ ਤੋਂ ਬਾਅਦ ਵੀ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਅਤੇ ਬੀਜੇਪੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਵੱਲੋਂ ਆਮ ਆਦਮੀ ਪਾਰਟੀ ਤੇ ਪੁਲਿਸ ਪ੍ਰਸ਼ਾਸਨ ਤੇ ਕਾਫੀ ਦੋਸ਼ ਲਗਾਉਂਦੇ ਹੋਏ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ। ਉਸ ਤੋਂ ਬਾਅਦ ਜਦੋਂ ਚਾਰ ਵਜੇ ਚੋਣਾਂ ਦੀ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਚੋਣ ਨਤੀਜੇ ਆਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਨੂੰ ਛੇ ਸੌ ਬਾਹਠ ਵੋਟਾਂ, ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚਾਰ ਸੌ ਚਾਰ ਅਤੇ ਬੀਜੇਪੀ ਦੇ ਉਮੀਦਵਾਰ ਨੂੰ ਇੱਕ ਸੌ ਅੱਸੀ, ਜਦਕਿ ਸ਼੍ਰੋਮਣੀ ਅਕਾਲੀ ਦਲ ਨੂੰ ਨੱਬੇ ਵੋਟਾਂ ਪਈਆਂ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਦੋ ਸੌ ਅਠਵੰਜਾ ਵੋਟਾਂ ਦੇ ਨਾਲ ਜਿੱਤ ਕੇ ਜਦੋਂ ਪੋਲਿੰਗ ਸਟੇਸ਼ਨ ਦੇ ਬਾਹਰ ਆਏ ਤਾਂ ਸਮਰਥਕਾਂ ਦੇ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਐਡਵੋਕੇਟ ਸੁਖਚੈਨ ਸਿੰਘ ਸਰਵਾਰਾ ਵੱਲੋਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਆਪਣੇ ਵਾਰਡ ਨੰਬਰ ਦੋ ਦੇ ਵਿੱਚ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਇੱਕ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਸਮਰਥਕ ਨੱਚਦੇ ਹੋਏ, ਖੁਸ਼ੀ ਮਨਾਉਂਦੇ ਹੋਏ ਦਿਖਾਈ ਦਿੱਤੇ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਜਿੱਥੇ ਵਾਰਡ ਨੰਬਰ ਦੋ ਫੋਕਲ ਪੁਆਇੰਟ ਦੇ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ, ਸੋ ਆਓ ਸੁਣਦੇ ਹਾਂ।
ਮੈਮ, ਜਿਹੜੀ ਪਾਰਟੀ ਉਮੀਦਵਾਰ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਜੀ, ਕੀ ਕਹਿਣਾ?
ਇਹ ਮੈਂ ਸਭ ਤੋਂ ਪਹਿਲਾਂ ਤਾਂ ਫੋਕਲ ਪੁਆਇੰਟ ਵਾਸੀਆਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਉਮੀਦਵਾਰ ਸੁਖਚੈਨ ਸਰਵਾਰਾ ਜੀ ਤੇ ਭਰੋਸਾ ਕੀਤਾ ਤੇ ਅੱਜ ਉਹਨਾਂ ਨੂੰ ਵੱਡੀ ਜਿੱਤ ਦਿਲਾਈ ਹੈ, ਕਿਉਂਕਿ ਸੁਖਚੈਨ ਸਰਵਾਰਾ ਜੀ ਸ਼ੁਰੂ ਤੋਂ, ਜਦੋਂ ਤੋਂ ਸਰਕਾਰ ਬਣੀ ਹੈ, ਕੰਮ ਕਰਦੇ ਆਏ ਹੈ। ਲੋਕਾਂ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਵੋਟਾਂ ਪਾਈਆਂ ਤੇ ਉਹਨਾਂ ਦੀ ਨਮਰਤਾ ਨੂੰ, ਉਹਨਾਂ ਦੇ ਸੁਭਾਅ ਨੂੰ।
ਮੈਡਮ, ਜਿਸ ਤਰ੍ਹਾਂ ਕ- ਕਿਹਾ ਜਾ ਰਿਹਾ ਸੀਗਾ ਕਿ ਅ, ਜਿਹੜੀ ਹੈ ਧੱਕੇਸ਼ਾਹੀ ਵੀ ਕੀਤੀ ਗਈ ਸੀਗੀ, ਤੇ ਸਾਬਕਾ ਵਿਧਾਇਕ ਵੀ ਇੱਥੇ ਸੀਗੇ, ਹੋਰ ਵੀ ਪਾਰਟੀ ਦੇ ਆਗੂ ਸੀਗੇ, ਕੀ ਕਹਿਣਾ?
ਦੇਖੋ, ਉਹ ਅੱਜ ਤੱਕ ਧੱਕੇ ਹੀ ਕਰਦੇ ਆਏ ਹੈ ਤੇ ਉਹਨਾਂ ਨੂੰ ਉਹੀ ਧੱਕੇਸ਼ਾਹੀ ਦਿਖਦੀ ਹੈ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੇਲੇ ਵੀ ਐਮਸੀ ਦੇ ਵੋਟਾਂ 'ਚ ਪੰਜ ਚਾਰ ਵਜੇ ਤੱਕ ਵੋਟਾਂ ਪਈਆਂ। ਇਹ ਤਾਂ ਦਸ ਗਿਆਰਾਂ ਵਜੇ ਨਿਪਟਾ ਦਿੰਦੇ ਸੀ ਧੱਕਾ ਕਰਕੇ, ਪਰ ਅੱਜ ਅਸੀਂ ਇੱਕ ਇੱਕ ਵੋਟਰ ਨੂੰ ਆਪਦਾ ਰਾਈਟ ਮਿਲਿਆ, ਇੱਕ ਇੱਕ ਵੋਟਰ ਨੇ ਆਪਦਾ ਵੋਟ ਪਾਇਆ। ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ। ਹੁਣ ਇਹ ਜਿਵੇਂ ਕਹਿੰਦੇ ਨਾ ਲੋਕਾਂ ਦੇ ਨਕਾਰੇ ਹੋਏ ਨੇ, ਤਾਂ ਬਸ ਇਹਨਾਂ ਨੂੰ ਜਿੱਥੇ ਵੀ ਲੱਗਦਾ ਵੀ ਧੱਕਾ ਹੋਇਆ, ਧੱਕਾ ਹੋਇਆ। ਧੱਕਾ ਕਰਨ ਤਾਂ ਆਪ ਆਏ ਸੀ, ਪਰ ਅੱਜ ਕਿਸੇ ਨੇ, ਸਾਡੇ ਪ੍ਰਸ਼ਾਸਨ ਨੇ ਕੋਈ ਧੱਕਾ ਨਹੀਂ ਕਰਨ ਦਿੱਤਾ। ਸਾਡੀਆਂ ਸਪੈਸ਼ਲ ਹਦਾਇਤਾਂ ਸੀ ਵੀ ਸ਼ਾਂਤੀ ਪ੍ਰਿਯ ਇਲੈਕਸ਼ਨ ਹੋਣੇ ਚਾਹੀਦੇ।
ਮੈਡਮ, ਕੀ ਕਹਿਣਾ ਚਾਹੋਗੇ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਦ ਚੁਣਾਵ ਹੋਣਗੇ ਤਾਂ ਆਪਾਂ ਕਿੰਨੇ ਕੁ ਵਾਰਡ ਜਿਹੜੇ ਹੈ ਜਿੱਤ ਸਕਦੇ ਆ? ਤੁਹਾਨੂੰ ਇਸ ਚੀਜ਼ ਤੋਂ ਅੰਦਾਜ਼ਾ ਹੋ ਗਿਆ ਹੋਣਾ।
ਦੇਖੋ, ਸਾਨੂੰ ਤਾਂ ਸਾਡੇ ਕੰਮਾਂ ਤੇ ਮਾਣ ਹੈ, ਸਾਨੂੰ ਸਾਡੇ ਕੰਮਾਂ ਤੇ ਵਿਸ਼ਵਾਸ ਹੈ ਵੀ ਅਸੀਂ ਕੰਮ ਕਰ ਰਹੇ ਹਾਂ ਤਾਂ ਲੋਕ ਸਾਨੂੰ ਪਿਆਰ ਦੇਣਗੇ ਹੀ ਦੇਣਗੇ। ਤੇ ਮੈਂ ਇੱਕ ਗੱਲ ਦਾ ਤੁਹਾਨੂੰ ਭਰੋਸਾ ਦਵਾਨੀ ਹਾਂ, ਸਾਡੀ ਸਰਕਾਰ 'ਚ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਨਾ ਹੋਇਆ ਤੇ ਨਾ ਹੋਵੇ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।